ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਸਾਥੀ ਇਹੋ ਜਿਹਾ ਚੁਣਨਾ ਚਾਹੀਦਾ, ਦੋਸਤ ਇਹੋ ਜਿਹਾ ਚੁਣਨਾ ਚਾਹੀਦਾ ਜਿਹੜਾ ਤੁਹਾਨੂੰ ਪ੍ਰੇਰਨਾ ਦੇਵੇ। ਪ੍ਰੇਰਨਾ ਮਤਲਬ ਹੌਸਲਾ ਦੇਵੇ, ਹੌਸਲਾ ਮਤਲਬ ਪੋਜ਼ੀਟਿਵ ਸਕਾਰਾਤਮਕ ਸੋਚ ਦੇਵੇ ਕਿ ਮੁਸੀਬਤ ਦੇ ਟਾਈਮ ਤੇ ਕੋਈ ਨਹੀਂ, ਕੀ ਗੱਲ ਹੈ, ਹੈਗੇ ਆ ਨਾ ਆਪਾਂ, ਕਰ ਲੈਣਾ ਹੈ ਨਾ, ਵੱਧ ਜਾਣਾ ਹੈ ਨਾ, ਵਕਤ ਹੀ ਹੈ ਨਾ, ਨਿਕਲ ਹੀ ਜਾਣਾ ਹੈ ਨਾ। ਬਸ ਇਹੋ ਜਿਹੇ ਦੋ ਚਾਰ ਹੌਸਲੇ ਵਾਲੇ ਸ਼ਬਦ ਅਗਰ ਕੋਈ ਨਾਲ ਦਾ ਸਾਥੀ ਦੇ ਦੇਵੇ ਤਾਂ ਅਸੀਂ ਵੱਡੇ ਤੋਂ ਵੱਡੇ ਰੋਗ, ਬਿਮਾਰੀ, ਚਿੰਤਾ ਤੋਂ ਬਾਹਰ ਨਿਕਲ ਜਾਂਦੇ ਹਾਂ, ਹੈ ਨਾ? ਬਿਲਕੁਲ ਸਹੀ ਹੈ। ਤੇ ਕਈ ਵਾਰੀ ਅਸੀਂ ਇਹੋ ਜਿਹੇ ਦੋਸਤ ਚੁਣ ਲੈਂਦੇ ਹਾਂ, ਆਪ ਇੱਕ ਕਦਮ ਚੱਕਦੇ ਹਾਂ ਤਾਂ ਲੈ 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 ਮਰ ਗਏ ਮਰ ਗਏ ਮਰ ਗਏ ਮਰ ਗਏ, ਮਤਲਬ ਇੰਨੀ ਕੁ ਤੁਹਾਡੀ ਐਨਰਜੀ ਤੁਹਾਨੂੰ ਪਿੱਛੇ ਖਿੱਚਣ ਲਈ ਲਾਉਂਦੇ ਨੇ ਉਹ ਕਿ ਕਿਤੇ ਕਿਤੇ ਇਹ ਅੱਗੇ ਵਧ ਹੀ ਨਾ ਜਾਵੇ, ਕਿਤੇ ਇਹ ਸਾਡੇ ਤੋਂ ਅੱਗੇ ਨਾ ਵੱਧ ਜਾਵੇ, ਕਿਤੇ ਇਹ ਕਿਸੇ ਕੰਮ 'ਚ ਕਾਮਯਾਬ ਨਾ ਹੋ ਜਾਏ। ਤੇ ਅਸੀਂ ਉਹਨੂੰ ਕੀ ਸਮਝਦੇ ਹਾਂ? ਮੇਨ ਗੱਲ ਮਾਇਨੇ ਇਹ ਰੱਖਦੀ ਆ ਕਿ ਅਸੀਂ ਉਸ ਚੀਜ਼ ਨੂੰ ਕੀ ਸਮਝਦੇ ਹਾਂ। ਇਹ ਸਾਡੀ ਕੇਅਰ ਬੜੀ ਕਰਦੇ ਆ, ਇਹਨਾਂ ਨੂੰ ਸਾਡਾ ਧਿਆਨ ਬੜਾ ਰਹਿੰਦਾ ਹੈ, ਇਸ ਕਰਕੇ ਇਹ ਡਰਦੇ ਆ ਕਿ ਕਿਤੇ ਮੇਰਾ ਨੁਕਸਾਨ ਹੀ ਨਾ ਹੋ ਜੇ, ਇਸ ਕਰਕੇ ਇਹ ਮੈਨੂੰ ਹਰ ਚੀਜ਼ 'ਚ ਨਾ ਬੜਾ ਸਤਰਕ ਰਹਿਣ ਨੂੰ ਕਿ ਛੱਡ ਪਰੇ, ਐਵੇਂ ਕਿਤੇ ਤੂੰ ਉਲਝ ਨਾ ਜਾਵੇਂ, ਐਵੇਂ ਕਿਤੇ ਤੂੰ ਉਲਝ। ਭਾਵੇਂ ਕੋਈ ਦੋਸਤ ਹੋਵੇ, ਭਾਵੇਂ ਕੋਈ ਸਾਥੀ ਹੋਵੇ, ਭਾਵੇਂ ਕੋਈ ਤੁਹਾਡਾ ਫਰੈਂਡ ਹੈ, ਭਾਵੇਂ ਕੋਈ ਤੁਹਾਡਾ ਬੁਆਏਫਰੈਂਡ ਹੈ, ਗਰਲਫਰੈਂਡ ਹੈ, ਜੋ ਵੀ ਹੈ, ਮਾਇਨੇ ਨਹੀਂ ਰੱਖਦਾ। ਗੱਲ ਇਹ ਹੈ ਕਿ ਅਗਰ ਉਹ ਤੁਹਾਨੂੰ ਚਿੰਤਾ ਦੇ ਰਿਹਾ ਹੈ, ਤੁਹਾਨੂੰ ਤਣਾਅ ਦੇ ਰਿਹਾ ਹੈ, ਤੁਹਾਡੇ ਤੇ ਦਬਾਅ ਬਣਾ ਰਿਹਾ ਕਿਸੇ ਚੀਜ਼ ਲਈ, ਤਾਂ ਇਹੋ ਜਿਹੇ ਦੋਸਤ ਮਿੱਤਰ ਤੋਂ ਜਿੰਨੀ ਜਲਦੀ ਹੋ ਸਕੇ ਨਾ ਆਪਣੇ ਆਪ ਤੋਂ ਦੂਰ ਕਰ ਦੇਣਾ ਚਾਹੀਦਾ ਹੈ। ਇੱਕ ਨਾ ਆਪਾਂ ਹਰ ਵਾਰੀ ਗੱਲ ਕਰਦੇ ਹਾਂ ਸੈਲਫ ਰਿਸਪੈਕਟ ਦੀ, ਮਤਲਬ ਆਪਣੀ ਰਿਸਪੈਕਟ ਦੀ। ਅੱਜ ਕੱਲ੍ਹ ਕੀ ਹੋਇਆ ਪਿਆ, ਇੱਕ ਨਾ ਆਦਤ ਪੈ ਗਈ ਆ, ਆਦਤ ਪੈ ਗਈ ਕਿਸੇ ਦੇ ਨਾਲ ਹਰ ਰੋਜ਼ ਫੋਨ 'ਤੇ ਚਾਟ ਕਰਨ ਦੀ, ਚੈਟ ਕਰਨ ਦੀ, ਚੈਟ ਦੀ ਆਦਤ ਪੈ ਗਈ, ਗੱਲਾਂ ਬਾਤਾਂ ਕਰਨ ਦੀ। ਲਓ ਜੀ, ਅੱਧਾ ਅੱਧਾ ਘੰਟਾ ਲੱਗੇ ਰਹਿੰਦੇ ਆ ਤੇ ਤੂੰ ਕਿੱਥੇ, ਮੈਂ ਇੱਥੇ, ਤੂੰ ਕੀ ਖਾਧਾ, ਮੈਂ ਆਹ ਖਾਧਾ। ਦੇਖੋ, ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ ਆਪਾਂ ਉਹਦੀ ਗੱਲ ਕਰਦੇ ਹਾਂ। ਆਪਣੀ ਫੈਮਿਲੀ ਦੇ ਵਿੱਚ ਬੱਚੇ ਆ ਆਪਣੇ, ਆਪਾਂ ਆਲੇ ਦੁਆਲੇ ਵੀ ਤੁਹਾਨੂੰ ਚਲੋ ਪਤਾ ਚੱਲਦਾ। ਪਰਮਾਤਮਾ ਕਰੇ ਕਿ ਸਭ ਦੇ ਬੱਚੇ ਆਪਣੇ ਮਾਤਾ ਪਿਤਾ ਦੀ ਰਜ਼ਾ 'ਚ ਤੇ ਹਰ ਚੀਜ਼ ਨਾਲ ਉਹਨਾਂ ਨਾਲ ਕਿਸੇ ਤਰ੍ਹਾਂ ਦਾ ਧੋਖਾ ਨਾ ਹੋਵੇ। ਪਰ ਗੱਲ ਹੈ ਸਤਰਕ ਰਹਿਣ ਦੀ, ਗੱਲ ਹੈ ਆਪਣੇ ਆਪ ਨੂੰ ਪਾਵਰ 'ਚ ਰੱਖਣ ਦੀ। ਤੇ ਗੱਲ ਕੀ ਹੈ, ਇਹ ਨਹੀਂ ਕਿ ਉਹ ਕਬੂਤਰ ਵਾਲੀ ਗੱਲ ਕਿ ਬਿੱਲੀ ਨੂੰ ਦੇਖ ਕੇ ਅੱਖਾਂ ਬੰਦ ਕਰ ਲਓ ਕਿ ਨਹੀਂ ਨਹੀਂ ਜੀ, ਇਹ ਤਾਂ ਸਾਡੀ ਕੇਅਰ ਬੜੀ ਕਰਦੇ ਆ, ਇਸ ਕਰਕੇ ਵਾਰ-ਵਾਰ ਰੋਕਦੇ ਆ, ਨਹੀਂ ਇੱਥੇ ਨਹੀਂ ਜਾਣਾ, ਨਹੀਂ ਉਹ ਨਹੀਂ ਕਰਨਾ, ਨਹੀਂ ਆਹ ਨਹੀਂ ਕਰਨਾ, ਨਹੀਂ ਆਹ ਤੂੰ ਖਾਣਾ ਨਹੀਂ, ਨਹੀਂ ਆਹ ਤੂੰ ਪੀਣਾ ਨਹੀਂ, ਚੱਲ ਹੁਣ ਤੂੰ ਮੇਰਾ ਸੌਂ ਜਾ, ਚੱਲ ਹੁਣ ਤੂੰ ਉੱਠ ਜਾ। ਚਲੋ ਜੀ, ਰਿਮੋਟ ਕੰਟਰੋਲ ਤੁਸੀਂ ਆਪਣੀ ਜ਼ਿੰਦਗੀ ਦਾ ਕਿਸੇ ਹੋਰ ਦੇ ਹੱਥ ਵਿੱਚ ਦੇਣਾ ਕਿੱਥੇ ਦੀ ਸਮਝਦਾਰੀ ਹੈ? ਜੇ ਦੇ ਦਿੱਤਾ ਹੈ, ਕੀ ਗੱਲ ਹੈ, ਇੱਕ ਆਦਤ ਹੀ ਪਈ ਹੈ ਨਾ, ਤੇ ਆਦਤ ਨੂੰ ਤੁਸੀਂ ਸੁਧਾਰ ਸਕਦੇ ਹੋ। ਸੋਚੋ, ਦੇਖੋ, ਪਰਖੋ। ਅਗਰ ਤੁਹਾਨੂੰ ਲੱਗ ਰਿਹਾ ਕਿ ਤੁਹਾਡਾ ਉਹ ਸਾਥੀ, ਤੁਹਾਡਾ ਉਹ ਫਰੈਂਡ, ਤੁਹਾਡੀ ਉਹ ਫਰੈਂਡ, ਕੁੜੀ ਜਾਂ ਮੁੰਡਾ ਜੋ ਵੀ ਹੈ, ਅਗਰ ਤੁਹਾਨੂੰ ਉਹ ਕੁਝ ਕਿਸੇ ਤਰ੍ਹਾਂ ਦੇ ਨਾਲ ਬਰਡਨ ਦੇ ਰਹੇ ਆ, ਤੁਹਾਨੂੰ ਅੱਗੇ ਵਧਣ ਤੋਂ ਰੋਕ ਰਿਹਾ, ਤੁਹਾਨੂੰ ਡੀਮੋਟੀਵੇਟ ਕਰ ਰਿਹਾ, ਹਰ ਗੱਲ ਲਈ, ਹਰ ਚੀਜ਼ ਲਈ ਥੋੜ੍ਹਾ ਪਰੇਸ਼ਾਨ ਕਰ ਰਿਹਾ, ਤਾਂ ਕੀ ਜ਼ਰੂਰਤ ਪਈ ਹੈ?
ਇੱਕ ਵਾਰ ਦੇਖੋ, ਦੋ ਵਾਰ ਦੇਖੋ, ਚੱਲ ਤਿੰਨ ਵਾਰ ਦੇਖ ਲਓ, ਚਲੋ ਚਾਰ ਵਾਰ ਦੇਖ ਲਓ, ਦੇਖੋ, ਸੁਣੋ, ਪਰਖੋ ਤੇ ਫਿਰ ਪਿੱਛੇ ਹਟ ਜਾਓ। ਬੜੀ ਦੇਰ ਤੋਂ ਆਪਾਂ ਇੱਕੋ ਗੱਲ ਕਹਿੰਦੇ ਆ ਕਿ ਜੇ ਕੋਈ ਤੁਹਾਡੇ ਪ੍ਰਤੀ ਇੱਕ ਦੋ ਕਦਮ ਵਧਾਉਂਦਾ ਹੈ ਤਾਂ ਚਾਹੇ ਦਸ ਕਦਮ ਉਹਦੇ ਵੱਲ ਵਧਾ ਲਓ, ਕੋਈ ਚੱਕਰ ਨਹੀਂ ਹੈ, ਪਰ ਪਤਾ ਤੇ ਹੋਵੇ ਅਗਲੇ ਬਾਰੇ, ਪਤਾ ਤੇ ਹੋਵੇ ਅਗਲੇ ਦੀ ਨੇਚਰ ਬਾਰੇ, ਪਤਾ ਤੇ ਹੋਵੇ ਅਗਲੇ ਦੇ ਹੌਸਲਿਆਂ ਬਾਰੇ। ਇਹ ਨਹੀਂ ਹੈ ਕਿ ਅਸੀਂ ਤੇ ਪਹਿਲਾਂ ਹੀ ਇੱਦਾਂ ਸੀ ਤੇ ਇੱਕ ਅਸੀਂ ਇਹੋ ਜਿਹਾ ਆਪਣੇ ਨਾਲ ਬੰਨ੍ਹ ਲਿਆ ਜਿਹੜਾ ਸਾਨੂੰ ਉੱਥੇ ਹੀ ਬਸ ਖੜ੍ਹ ਜਾ ਖੜ੍ਹ ਜਾ, ਰੁਕ ਜਾ ਰੁਕ ਜਾ, ਆਹ ਨਾ ਕਰੀ, ਉਹ ਨਾ ਕਰੀ, ਇੱਦਾਂ ਨਾ ਹੋ ਜੇ, ਉੱਦਾਂ ਨਾ ਹੋ ਜੇ। ਇੱਕ ਤੇ ਬੰਦਾ ਪਹਿਲਾਂ ਹੀ ਬਿਮਾਰ ਤੇ ਦੂਜਾ ਉਹਨੂੰ ਮਰਨ ਲਈ ਤਿਆਰ, ਮਾਰਨ ਲਈ ਤਿਆਰ, ਹੈ ਨਾ। ਮਤਲਬ ਇਹ ਚੀਜ਼ਾਂ ਸਾਨੂੰ ਜ਼ਿੰਦਗੀ 'ਚ ਅੱਗੇ ਵਧਣ ਤੋਂ ਰੋਕਦੀਆਂ ਨੇ, ਪਰ ਕਈ ਵਾਰੀ ਅਸੀਂ ਗਲ 'ਚ ਟੱਲ ਆਪਣੇ ਆਪ ਆਪਣੀ ਮਰਜ਼ੀ ਨਾਲ ਪਾ ਲੈਂਦੇ ਹਾਂ। ਕਿਸ ਕਰਕੇ? ਕਰਦੇ ਹੀ ਬੜੇ ਆ, ਅਸੀਂ ਵੀ ਬਹੁਤ ਕਰਦੇ ਹਾਂ, ਅਸੀਂ ਤਾਂ ਇਹਨਾਂ ਬਿਨਾਂ ਰਹਿ ਹੀ ਨਹੀਂ ਸਕਦੇ। ਦੇਖੋ, ਇੱਕ ਲੌਜੀਕਲੀ ਗੱਲ ਸੁਣਿਓ ਮੇਰੀ ਧਿਆਨ ਨਾਲ। ਆਪਾਂ ਪਹਿਲਾਂ ਵੀ ਇੱਕ ਵਾਰ ਤੁਹਾਨੂੰ ਦੱਸਿਆ ਸੀ ਕਿ ਇੱਕ ਆਦਤ ਨੂੰ ਬਣਾਉਣ ਲੱਗਿਆਂ ਦਸ ਬਾਰਾਂ ਦਿਨ ਲੱਗਦੇ ਆ, ਤੇ ਤੁਹਾਡੀ ਕਈ ਵਾਰੀ ਉਹ ਆਦਤ ਛੇ ਛੇ ਮਹੀਨੇ ਚੱਲਦੀ ਆ, ਤਿੰਨ ਤਿੰਨ ਮਹੀਨੇ ਚੱਲਦੀ ਆ, ਤਾਂ ਉਹ 'ਚੋਂ ਨਿਕਲਣਾ ਬਹੁਤ ਔਖਾ ਹੁੰਦਾ ਹੈ। ਪਰ ਉਹ ਆਦਤ ਹੈ, ਉਹ ਤੁਸੀਂ ਬਣਾਈ ਹੈ, ਉਹ ਤੁਹਾਡੇ ਮਨ ਤੇ ਦਿਮਾਗ ਦੇ ਉੱਤੇ ਹਾਵੀ ਹੋ ਗਈ ਹੈ, ਪਰ ਤੁਹਾਡੇ ਤੁਸੀਂ ਤਾਂ ਨਹੀਂ ਹੋ ਨਾ, ਆਦਤ ਹੀ ਹੈ ਨਾ, ਜਿੱਦਾਂ ਬਣੀ ਹੈ ਉੱਦਾਂ ਘੱਟ ਵੀ ਤਾਂ ਕੀਤੀ ਜਾ ਸਕਦੀ ਆ, ਉਸ ਤੋਂ ਨਿਕਲਿਆ ਵੀ ਤਾਂ ਜਾ ਸਕਦਾ ਹੈ। ਕੀ ਵੱਡੀ ਗੱਲ ਹੈ, ਕੀ ਵੱਡੀ ਗੱਲ ਹੈ, ਤੁਸੀਂ ਦੱਸੋ। ਕਿਸੇ ਨੂੰ ਦੱਸਤਾ ਡਾਕਟਰ ਨੇ ਜੀ ਚਾਹ ਪੀਣੀ ਬੰਦ ਹੈ ਜੀ, ਤੁਹਾਡੇ ਲਈ ਤੇਜ਼ਾਬ ਬਣਦਾ ਹੈ ਤੇ ਚਾਹ ਨਹੀਂ ਪੀਣੀ। ਹੁਣ ਅਗਲੇ ਦੀ ਬਣੀ ਪਈ ਹੈ ਹੈਬਿਟ, ਸਵੇਰੇ ਉੱਠ ਕੇ ਉਹਨੇ ਦਸ ਉਬਾਸੀਆਂ ਲਈਆਂ, ਚਾਹ ਨਹੀਂ ਪੀਣੀ, ਠੀਕ ਹੈ, ਓਕੇ ਆ। ਅਗਰ ਬਹੁਤ ਮਨ ਕਰਦਾ, ਦਿਮਾਗ ਖਰਾਬ ਹੋਇਆ ਪਿਆ ਤਾਂ ਥੋੜ੍ਹੀ ਜਿਹੀ ਪੀ ਲਓ। ਇਹ ਥੋੜ੍ਹਾ ਜਿਹਾ ਹੁਣ ਐਡਾ ਕੱਪ ਪੀਂਦੇ ਸੀ ਤੇ ਭਰ ਕੇ ਪੀਣਾ, ਹੈ ਨਾ। ਚਾਰ ਵਾਰ ਪੀਂਦੇ ਸੀ, ਦੋ ਵਾਰ ਪੀਂਦੇ ਸੀ, ਇੱਕ ਵਾਰ ਪੀਣੀ ਸ਼ੁਰੂ ਕਰ ਦਿਓ। ਉਹ ਜਿਹੜੀ ਇੱਕ ਵਾਰ ਪੀਤੀ, ਹੁਣ ਅਗਲੇ ਦਿਨ ਉਸ ਨੂੰ ਥੋੜ੍ਹੀ ਜਿਹੀ ਘੱਟ ਕਰੋ, ਉਸ ਨੂੰ ਥੋੜ੍ਹੀ ਜਿਹੀ ਘੱਟ ਕਰੋ, ਤੇ ਹੌਲੀ ਹੌਲੀ ਉਹ ਆਦਤ ਤੁਹਾਡੀ ਤੁਹਾਨੂੰ ਉਸੇ ਘੱਟ ਦੇ ਵਿੱਚ ਸੰਤੁਸ਼ਟੀ ਦੇਣੀ ਸ਼ੁਰੂ ਕਰ ਦੇਗੀ। ਤੇ ਇੱਕ ਦਿਨ ਨਹੀਂ ਵੀ ਪੀਓਗੇ ਤਾਂ ਨਹੀਂ ਲੱਗੇਗਾ ਕਿ ਦੋ ਘੁੱਟ ਹੀ ਨੇ ਨਹੀਂ ਪੀਤੇ ਤੇ ਨਹੀਂ ਪੀਤੇ, ਐਡੀ ਕੀ ਗੱਲ ਹੈ, ਸਾਡੇ ਸਰੀਰ ਤੋਂ ਉੱਤੇ ਤੇ ਕੁਛ ਨਹੀਂ ਹੈ। ਜਦੋਂ ਤੁਸੀਂ ਇਹ ਸੋਚਿਆ ਨਾ ਕਿ ਆਦਤ ਹੀ ਪਈ ਸੀ, ਇੱਦਾਂ ਹੀ ਪਈ ਸੀ, ਅੱਜ ਨਹੀਂ ਗੱਲ ਕਰਾਂਗੇ, ਕੱਲ੍ਹ ਨਹੀਂ ਕਰਾਂਗੇ, ਤਾਂ ਕੀ ਹੋ ਜਾਏਗਾ, ਕੀ ਹੋ ਜਾਏਗਾ, ਆਦਤ ਹੀ ਹੈ, ਬਦਲ ਸਕਦੇ ਹਾਂ, ਘੱਟ ਕਰ ਸਕਦੇ ਹਾਂ। ਪਰ ਨਹੀਂ, ਇੱਥੇ ਤੇ ਮਰਨ ਨੂੰ ਤਿਆਰ, ਇੱਥੇ ਤੇ ਲਓ ਜੀ। ਮੈਨੂੰ ਮੈਨੂੰ ਕਾਫੀ ਲੋਕਾਂ ਦੇ ਫੋਨ, ਮਤਲਬ ਖਾਸ ਤੌਰ 'ਤੇ ਯੰਗ ਜਨਰੇਸ਼ਨ ਬੱਚੇ ਨੇ ਜੋ ਅਠਾਰਾਂ ਉੱਨੀ ਸਾਲ ਦੀਆਂ ਕੁੜੀਆਂ ਜਾਂ ਮੁੰਡੇ ਆ ਜੋ ਮੇਰੇ ਨਾਲ ਗੱਲ ਨਹੀਂ ਕਰਦੇ ਜੀ, ਬਸ ਮਨ ਉਦਾਸ ਹੈ, ਤੁਸੀਂ ਪੁੱਛੋ ਨਾ ਕੁਛ, ਰੋਂਦੇ ਆ। ਓਕੇ, ਜਿਹੜੇ ਅੱਜ ਤੁਹਾਨੂੰ ਇੱਕ ਗੱਲ ਮੇਰੀ ਧਿਆਨ ਨਾਲ ਸੁਣਿਓ, ਠੀਕ ਹੈ ਬੱਚੇ, ਤੁਹਾਡਾ ਜ਼ਿੰਦਗੀ ਦਾ ਐਕਸਪੀਰੀਅੰਸ ਇਹ ਹੋ ਸਕਦਾ, ਪਰ ਇਹ ਗੱਲ ਜ਼ਰੂਰ ਤੁਹਾਨੂੰ ਆਪਣੇ ਦਿਮਾਗ 'ਤੇ ਰੱਖਣੀ ਚਾਹੀਦੀ ਹੈ, ਜਿਹੜੇ ਅੱਜ ਤੁਹਾਨੂੰ ਕਲਪਾ ਰਹੇ ਆ, ਜਿਹੜੇ ਅੱਜ ਤੁਹਾਨੂੰ ਤੜਫਾ ਰਹੇ ਆ, ਜਿਹੜੇ ਅੱਜ ਤੁਹਾਡੀ ਰਿਸਪੈਕਟ ਨਹੀਂ ਕਰਦੇ, ਉਹ ਕੱਲ੍ਹ ਨੂੰ ਕਿੱਥੇ ਕਰਨਗੇ? ਸੋਚੋ, ਜ਼ਿੰਦਗੀ 'ਚ ਤੁਸੀਂ ਕਿਤੇ ਆਪਣੇ ਸਿਰ 'ਤੇ ਕੋਈ ਐਵੇਂ ਹੀ ਭਾਰਾ ਜਿਹਾ ਟੋਕਰਾ ਤੇ ਨਹੀਂ ਚੱਕ ਰਹੇ ਉਹ ਰਿਸ਼ਤੇ ਦਾ ਜਿਹੜਾ ਤੁਹਾਨੂੰ ਸਿਰਫ ਤੇ ਸਿਰਫ ਟੈਂਪਰੇਰੀ ਤੌਰ 'ਤੇ ਖੁਸ਼ੀ ਦੇ ਰਿਹਾ ਏ, ਪ੍ਰੈਕਟੀਕਲੀ ਤੌਰ 'ਤੇ ਖੁਸ਼ੀ ਤੁਹਾਨੂੰ ਨਹੀਂ ਦੇ ਰਿਹਾ।
ਤਾਂ ਕੋਈ ਜੇ ਕੋਈ ਕਹੋ ਨਾ ਕਿ ਕੋਈ ਕਿਸੇ ਦੇ ਕਹੇ ਤੇ ਕੋਈ ਕੁਛ ਹੋ ਜਾਏਗਾ, ਕੋਈ ਦਵਾਈ ਮੈਡੀਸਨ ਖਾਣ ਤੇ ਕੁਛ ਹੋ ਜਾਏਗਾ, ਐਦਾਂ ਨਹੀਂ ਹੋਣਾ। ਬਸ ਆਪਣੇ ਆਪ ਤੁਸੀਂ ਆਪਣੇ ਮਨ ਦੀ ਮਜ਼ਬੂਤ ਕਰਕੇ, ਆਪਣੇ ਮਨ ਦੀ ਮਜ਼ਬੂਤੀ ਨਾਲ ਚੱਲ ਕੇ ਕਿ ਠੀਕ ਹੈ ਬਾਈ, ਸਾਡੇ ਤੋਂ ਉੱਤੇ ਤੇ ਨਹੀਂ ਹੈ, ਸਾਡੀ ਜ਼ਿੰਦਗੀ ਤੋਂ ਉੱਤੇ ਤੇ ਨਹੀਂ ਹੈ, ਸਾਡੇ ਸਾਹਾਂ ਤੋਂ ਕੀਮਤੀ ਤੇ ਨਹੀਂ ਹੈ, ਸਾਡੀ ਯਾਦ ਤੋਂ ਉੱਤੇ ਤੇ ਨਹੀਂ ਹੈ, ਕੱਢ ਕੇ ਬਾਹਰ ਮਾਰਾਂਗੇ, ਸਾਡੇ ਸਰੀਰ 'ਚ ਹੀ ਰਹਿੰਦੀ ਹੈ। ਤੇ ਦੇਖੋ ਤਾਂ ਸਹੀ, ਆਪਣੇ ਆਪ ਦਾ ਕੌਨਫੀਡੈਂਸ ਬਣਾ ਕੇ ਤਾਂ ਦੇਖੋ, ਡਬਲ ਨਹੀਂ ਟ੍ਰਿਪਲ ਮਜ਼ਾ ਆਏਗਾ। ਫਿਰ ਉਹੀ ਗੱਲ ਕਿ ਸਾਥੀ ਇਹੋ ਜਿਹਾ ਚੁਣੋ ਜੋ ਤੁਹਾਨੂੰ ਪ੍ਰੇਰਨਾ ਦੇਵੇ, ਨਾ ਕਿ ਚਿੰਤਾ ਦੇਵੇ, ਤਣਾਅ ਦੇਵੇ ਤੇ ਨਾਲ ਹੋਰ ਤਰ੍ਹਾਂ ਦੇ ਨਾਲ ਦਬਾਅ ਵੀ ਦੇਵੇ ਤੇ ਤੁਹਾਡੇ ਤੇ ਪ੍ਰੈਸ਼ਰ ਵੀ ਪਾਵੇ ਤੇ ਤੁਹਾਨੂੰ ਅੱਗੇ ਵਧਣੋਂ ਵੀ ਰੋਕੇ। ਕੀ ਲੋੜ ਪਈ ਹੈ ਦੱਸੋ ਇਹੋ ਜਿਹੇ ਦੋਸਤ ਮਿੱਤਰਾਂ ਦੀ? ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈ ਨਾ। ਤੇ ਚਲੋ ਆਪਾਂ ਗੱਲ ਕਰਦੇ ਹਾਂ ਅੱਜ ਤੀਹ ਤਰੀਕ ਦੀ, ਤੀਹ ਮਈ ਵੀਹ ਸੌ ਪੱਚੀ, ਦਿਨ ਸ਼ੁੱਕਰਵਾਰ ਦਾ ਹੈ, ਪੁਨਰਵਸੂ ਨਕਸ਼ਤਰ ਹੈ, ਗੁਰੂ ਦਾ ਨਕਸ਼ਤਰ ਚੱਲੇਗਾ ਰਾਤ ਨੂੰ ਨੌ ਵੱਜ ਕੇ ਤੀਹ ਮਿੰਟ ਤੇ, ਤੇ ਮਿਥੁਨ ਰਾਸ਼ੀ 'ਚ ਚੰਦਰਮਾ ਕਰਕ ਰਾਸ਼ੀ 'ਚ ਜਾਣਗੇ ਸ਼ਾਮ ਨੂੰ ਤਿੰਨ ਵੱਜ ਕੇ ਤਰਤਾਲੀ ਮਿੰਟ ਤੇ, ਤੇ ਭਦਰਾ ਦਸ ਵੱਜ ਕੇ ਇੱਕੀ ਮਿੰਟ ਤੋਂ ਲੈ ਕੇ ਰਾਤ ਨੂੰ ਨੌ ਵੱਜ ਕੇ ਤੇਈ ਮਿੰਟ ਤੱਕ ਰਹੇਗੀ। ਤੇ ਉਮਾ ਕੀ ਹੈ, ਉਮਾ ਅਵਤਾਰ ਵੀ ਰਹੇਗਾ ਅੱਜ ਦੇ ਦਿਨ, ਠੀਕ ਹੈ। ਉਮਾ ਅਵਤਾਰ ਕਿਹਾ ਲਿਖਿਆ ਹੋਇਆ ਇੱਥੇ, ਠੀਕ ਹੈ। ਗੁਰੂ ਮ੍ਰਗਾ ਨਕਸ਼ਤਰ ਵਿੱਚ ਜਾਣਗੇ ਚੌਥੇ ਚਰਨ ਦੇ ਵਿੱਚ ਅੱਜ ਅਠਾਈ ਬਿਆਲੀ ਤੇ। ਓਕੇ, ਅੱਜ ਤੀਹ ਤਰੀਕ ਹੈ ਔਰ ਅੱਜ ਦੇ ਦਿਨ ਸ਼ਹੀਦੀ ਪੁਰਬ ਹੈ ਜੀ। ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ ਗੁਰੂ ਅਰਜਨ ਦੇਵ ਜੀ ਦਾ। ਜੂਨ ਦੇ ਮਹੀਨੇ 'ਚ ਹੁੰਦਾ, ਕਈ ਵਾਰੀ ਮਈ ਦੇ ਐਂਡ 'ਚ ਵੀ ਆ ਜਾਂਦਾ ਹੈ। ਧੁੱਪਾਂ ਦੀ ਤਪਦੀ ਹੋਈ ਦੁਪਹਿਰ ਤੇ ਦੁਪਹਿਰ ਸੀ ਜਾਂ ਰਾਤ ਸੀ ਜਾਂ ਦਿਨ ਸੀ, ਕੁਦਰਤ ਜਾਣਦੀ ਹੈ। ਤੱਤੀ ਤਵੀ ਤੇ ਬੈਠਣਾ ਕੋਈ ਸੌਖੀ ਗੱਲ ਨਹੀਂ ਸੀ, ਜੋ ਆਪਾਂ ਇਤਿਹਾਸ 'ਚ ਪੜ੍ਹਿਆ ਹੈ। ਇੰਨੀ ਜ਼ਿਆਦਾ ਕਿਸੇ ਚੀਜ਼ ਦੇ ਲਈ ਕਿਸੇ ਦੇ ਜ਼ੁਲਮਾਂ ਨੂੰ ਸਹਿਣਾ ਇੱਕ ਆਤਮਿਕ ਬਲ ਹੀ ਹੈ ਜੋ ਕੁਦਰਤੀ ਤੌਰ 'ਤੇ ਤੁਹਾਡੀ ਐਨਰਜੀ ਨੂੰ ਸ਼ੁਭ ਰੱਖਦਾ। ਗੁਰੂ ਸਾਹਿਬਾਨ ਸਾਹਿਬਾਨ ਦੇ ਜੋ ਸ਼ਹੀਦੀ ਪੁਰਬ 'ਤੇ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਥੋੜ੍ਹਾ ਜਿਹਾ ਜ਼ਰੂਰ ਦੱਸਿਆ ਕਰੋ, ਦੱਸਣਾ ਚਾਹੀਦਾ। ਕੁਦਰਤ ਨੇ ਸਾਨੂੰ, ਜਿਸ ਆਪਾਂ ਕੱਲ੍ਹ ਗੱਲ ਕੀਤੀ ਸੀ ਨਾ ਕਿ ਗੋਦ ਮੇ ਹੀ ਮਜ਼ਹਬ ਤੇ ਉਸ ਤੋਂ ਬਾਅਦ ਜਾਤ ਮਿਲ ਗਈ, ਜੋ ਸ਼ੇਅਰ ਆਪਾਂ ਤੁਹਾਨੂੰ ਸੁਣਾਇਆ ਸੀ, ਤਾਂ ਸਾਨੂੰ ਇਹ ਕੁਦਰਤੀ ਤੌਰ 'ਤੇ ਚੀਜ਼ਾਂ ਮਿਲੀਆਂ ਅਤੇ ਕੁਦਰਤੀ ਤੌਰ 'ਤੇ ਸਾਨੂੰ ਇਹਨਾਂ ਦੀ ਜਾਣਕਾਰੀ ਵੀ ਹੋਣੀ ਚਾਹੀਦੀ ਹੈ ਅਤੇ ਸਾਨੂੰ ਆਪਣੇ ਬੱਚਿਆਂ ਨੂੰ ਵੀ ਇਸ ਬਾਰੇ ਦੱਸਣਾ ਚਾਹੀਦਾ ਹੈ ਨਾ। ਮਤਲਬ ਨੌਲੇਜ ਬਾਰੇ ਕਿ ਸਿੱਖ ਇਤਿਹਾਸ ਬਾਰੇ, ਸ਼ਹੀਦੀਆਂ ਬਾਰੇ, ਆਪਣੇ ਗੁਰੂਆਂ ਪੀਰਾਂ ਬਾਰੇ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਹੈ। ਰਿਸਪੈਕਟ, ਇੱਜ਼ਤ ਜ਼ਰੂਰ ਹੋਣੀ ਚਾਹੀਦੀ ਹੈ। ਫੜ ਕੇ ਕਿਸੇ ਨੂੰ ਨਾ ਬੈਠੋ, ਬਿਜ਼ਨਸ ਗੁਰੂਆਂ ਨਾਲ ਕਿਸੇ ਨਾਲ ਨਾ ਕਰੋ। ਕੋਈ ਇਹ ਨਹੀਂ ਕਿ ਮੈਂ ਹਰ ਵਾਰ ਇੱਕ ਗੱਲ ਜ਼ਰੂਰ ਕਹਿੰਦੀ ਹੁੰਦੀ ਹਾਂ ਕਿ ਉਹਨਾਂ ਨੂੰ ਸਾਡਾ ਵਿਸ਼ਵਾਸ ਚਾਹੀਦਾ, ਕੁਦਰਤ ਨੂੰ, ਪਰਮਾਤਮਾ ਨੂੰ ਸਾਡਾ ਵਿਸ਼ਵਾਸ ਚਾਹੀਦਾ, ਨਾ ਕਿ ਅਸੀਂ ਬਿਜ਼ਨਸ 'ਚ ਆਏ ਹਾਂ ਅਤੇ ਤੁਹਾਨੂੰ ਆਹ ਦੇ ਚੱਲੀਏ, ਉਹਨੂੰ ਕੀ ਦੇਣਾ ਜੋ ਦੁਨੀਆ ਨੂੰ ਦਿੰਦਾ ਹੈ। ਤਾਂ ਇਸ ਕਰਕੇ ਇਨਸਾਨ ਨੂੰ ਹੀ ਇਨਸਾਨ ਦੀ ਮਦਦ ਕਰਨੀ ਚਾਹੀਦੀ ਹੈ। ਪਰ ਜੋ ਸਾਡੇ ਸਾਡੇ ਆਪਣੇ ਗੁਰੂ ਸਾਹਿਬਾਨ ਨੇ, ਉਹਨਾਂ ਦੇ ਪ੍ਰਤੀ ਸਾਡੇ ਵਿਸ਼ਵਾਸ, ਸਾਡਾ ਪਿਆਰ, ਸਾਡੀ ਰਿਸਪੈਕਟ ਸਾਡੇ ਬੱਚਿਆਂ ਦੇ ਵਿੱਚ ਵੀ ਬਣੀ ਰਹੇ, ਤਾਂ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਜ਼ਰੂਰ ਦੇਣੀ ਚਾਹੀਦੀ ਹੈ। ਓਕੇ ਆ, ਤੇ ਚਲੋ ਹੁਣ ਆਪਾਂ ਜਾਣਾਂਗੇ ਗ੍ਰਹਿਾਂ ਦੇ ਮੁਤਾਬਕ ਅੱਜ ਸ਼ੁੱਕਰਵਾਰ ਵਾਲੇ ਦਿਨ ਸ਼ਾਮ ਤੱਕ ਮਿਥੁਨ ਰਾਸ਼ੀ ਵਿੱਚ ਚੰਦਰਮਾ ਕੀ ਪ੍ਰਭਾਵ ਪਾਏਗਾ, ਗੁਰੂ ਦਾ ਜੋ ਨਕਸ਼ਤਰ ਚੱਲ ਰਿਹਾ ਤੇ ਥੋੜੀ ਜਿਹੀ ਮਾਨਸਿਕ ਕਲਪਾਹਟ। ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਸਭ ਤੋਂ ਪਹਿਲਾਂ, ਹਾਂ ਰਾਹੂ ਕਾਲ ਦਾ ਟਾਈਮ ਵੀ ਤੁਹਾਨੂੰ ਦੱਸ ਦਿੰਦੇ ਹਾਂ, ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਤੱਕ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸੂਰਜ ਬੁੱਧ ਦੀ ਯੁਤੀ ਅੱਛੀ ਹੈ, ਨੇਮ ਫੇਮ ਅੱਛਾ ਹੈ, ਸਲਾਹ ਅੱਛੀ ਦੇ ਰਹੇ ਹੋ ਤੁਸੀਂ, ਕੰਮਕਾਰ ਠੀਕ ਠਾਕ ਚੱਲ ਰਿਹਾ ਤੁਹਾਡਾ, ਸਰਕਲ ਵੱਲੋਂ ਤੁਹਾਡੀਆਂ ਪਰੇਸ਼ਾਨੀਆਂ ਵੀ ਘਟੀਆਂ ਹੋਈਆਂ ਨੇ, ਪਰ ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਗ੍ਰਹਿਾਂ ਦੇ ਮੁਤਾਬਕ ਜੋ ਗੁਰੂ ਦਾ ਨਕਸ਼ਤਰ ਹੈ, ਬਲੈਸਡ ਰਹੋਗੇ, ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਵੀ ਬਣੇਗਾ ਤੇ ਵਧੀਆ ਤੁਹਾਡੇ ਲਈ ਕੋਈ ਨੁਕਸਾਨ ਵਾਲੀ ਗੱਲ ਵਾਲੇ ਸਿਤਾਰੇ ਨਹੀਂ ਚੱਲ ਰਹੇ। ਬਸ ਧਿਆਨ ਇਸ ਚੀਜ਼ ਦਾ ਰੱਖਣਾ ਤੇ ਕਾਲਾ ਨੀਲਾ ਰੰਗ ਨਹੀਂ ਪਾਉਣਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ ਅੱਜ ਧਾਰਮਿਕ ਸਥਾਨ ਤੇ ਦੋ ਦੁੱਧ ਦੇ ਪੈਕੇਟ, ਜਿੱਦਾਂ ਛਬੀਲ ਵਗੈਰਾ ਲੱਗੀ ਹੈ, ਤੁਸੀਂ ਉੱਥੇ ਵੀ ਦੇ ਸਕਦੇ ਹੋ। ਸਿਤਾਰਿਆਂ ਦੇ ਮੁਤਾਬਕ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਨਹੀਂ ਹੈ, ਪਰ ਫਿਰ ਵੀ ਆਪਣੀ ਸਿਹਤ ਦਾ ਧਿਆਨ ਤੁਹਾਨੂੰ ਜ਼ਰੂਰ ਰੱਖਣਾ ਚਾਹੀਦਾ। ਜਿੱਦ ਕੇ ਅੜ ਕੇ ਕੰਮ ਨਾ ਕਰੋ ਤੇ ਗੁੱਸੇ ਤੇ ਵੀ ਜ਼ਿਆਦਾ ਜ਼ਿਆਦਾ ਗੁੱਸੇ 'ਚ ਕਿਸੇ ਨਾਲ ਗੱਲਬਾਤ ਨਾ ਕਰੋ, ਰਿਸ਼ਤੇ ਖਰਾਬ ਹੋ ਜਾਣਗੇ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਗੁਰੂ ਦਾ ਨਕਸ਼ਤਰ ਮਿੱਤਰ ਹੈ, ਬਿਜ਼ਨਸ ਕੰਮ ਕਰ ਦੇਣਾ ਅੱਜ ਅੱਛਾ ਜਾਏਗਾ, ਭੱਜ ਨੱਠ ਥੋੜੀ ਬਹੁਤੀ ਬਣੀ ਰਹੇਗੀ, ਥੋੜੀ ਪਾਣੀ ਦੀ ਪ੍ਰੋਬਲਮ, ਪਾਣੀ ਵੇਸਟ ਘੱਟ ਕਰੋ ਥੋੜਾ ਜਿਹਾ, ਕਦੇ ਕੁਝ ਖਰਾਬ ਤੇ ਕਦੇ ਕੁਝ ਖਰਾਬ, ਐਦਾਂ ਦੀ ਸਿਚੁਏਸ਼ਨ ਹਾਲਾਤ ਘਰ ਵਿੱਚ ਦੇਖਣ ਨੂੰ ਤੁਹਾਨੂੰ ਮਿਲ ਸਕਦੇ ਆ। ਹਲਕਾ ਜਿਹਾ ਲੈਮਨ ਕਲਰ ਦਾ ਰੁਮਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖ ਲਓ, ਗੁਰੂ ਚੰਦਰ ਤੱਕ ਅੱਜ ਕੇ ਸਹਿਯੋਗ ਫਾਇਦਾ ਦੇਗਾ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਕਰਕ ਰਾਸ਼ੀ ਵਾਲਿਆਂ ਦੇ ਕੰਮ ਹੋ ਰਹੇ ਆ ਥੋੜੇ ਜਿਹੇ ਡਿਲੇ, ਬੇਸ਼ੱਕ ਗੁਰੂ ਦਾ ਨਕਸ਼ਤਰ ਮਿੱਤਰ ਹੈ ਤੇ ਵਿਦੇਸ਼ ਲਈ ਸਿਤਾਰੇ ਤੁਹਾਡੇ ਕੋਲ ਰਹੇ ਆ, ਭਾਈ ਭੈਣ ਦਾ ਸਾਥ ਵੀ ਮਿਲ ਰਿਹਾ, ਹਿੰਮਤ ਤੁਹਾਡੀ ਬਣੀ ਹੋਈ ਆ, ਵਧੀ ਹੋਈ ਹੈ। ਪਰ ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਨੀਚ ਦਾ ਮੰਗਲ ਲਗਨ ਵਿੱਚ ਹੋਣ ਕਰਕੇ ਥੋੜੇ ਤੁਹਾਡੇ ਬੋਲੇ ਹੋਏ ਸ਼ਬਦ ਦੂਸਰੇ ਨੂੰ ਚੁੱਭ ਸਕਦੇ ਆ ਤੇ ਬਾਣੀ 'ਚ ਥੋੜੀ ਮਿਠਾਸ ਰੱਖ ਕੇ ਚੱਲੋਗੇ ਤਾਂ ਜ਼ਿਆਦਾ ਵਧੀਆ। ਲਿਓ ਯਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਗੁਰੂ ਦਾ ਨਕਸ਼ਤਰ ਠੀਕ ਠਾਕ ਜਿਹਾ ਪ੍ਰਭਾਵ ਪਵੇਗਾ। ਥੋੜਾ ਕੰਮਕਾਰ ਨੂੰ ਲੈ ਕੇ ਥੋੜੀ ਚਿੰਤਾ ਬਣੀ ਰਹੇਗੀ, ਇਹ ਨਹੀਂ ਕਿ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਪਏਗੀ, ਪਰ ਫਿਰ ਵੀ ਥੋੜੀਆਂ ਜਿਹੀਆਂ ਪਰੇਸ਼ਾਨੀਆਂ ਤੁਹਾਨੂੰ ਆਪਣੀ ਚੱਲਦੀ ਹੋਈ ਜ਼ਿੰਦਗੀ 'ਚ ਦੇਖਣ ਨੂੰ ਮਿਲ ਸਕਦੀਆਂ, ਡਿਸਟਰਬ ਰਵੋਗੇ, ਪਰ ਸ਼ਾਪਿੰਗ ਕਰਨ ਦਾ ਮਨ ਜ਼ਰੂਰ ਬਣੇਗਾ, ਕਿਤੇ ਜਾ ਸਕਦੇ ਹੋ ਜਿਸ ਨਾਲ ਥੋੜੀ ਜਿਹਾ ਚੇਂਜ ਵੀ ਮਹਿਸੂਸ ਕਰੋਗੇ ਤੁਸੀਂ। ਤੇ ਦੂਸਰਾ ਐਨਰਜੀ ਬਥੇਰੀ ਹੈ, ਕੇਤੂ ਉੱਚ ਦਾ ਲਗਨ 'ਚ ਚੱਲਦਾ ਪਿਆ ਹੈ, ਧੁੱਪ 'ਚ ਸਿਰ ਢੱਕ ਕੇ ਰੱਖੋ ਹੋਰ ਵਧੀਆ ਰਿਜ਼ਲਟ ਲੈਣ ਦੇ ਲਈ। ਵਰਗੋ ਯਾਨੀ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਸਿਤਾਰੇ ਤਕਰੀਬਨ ਠੀਕ ਠਾਕ ਜੇ, ਪਰ ਹਸਪੀਟਲ ਦੇ ਚੱਕਰ ਵਜ੍ਹਾ ਕੋਈ ਵੀ ਹੋਵੇ ਲੱਗ ਸਕਦੇ ਆ। ਪੇਟ ਸੰਬੰਧੀ ਪਰੇਸ਼ਾਨੀਆਂ ਤੋਂ ਬਚਣ ਲਈ ਬਾਹਰੀ ਖਾਣੇ ਤੋਂ ਪਰਹੇਜ਼ ਕਰੋ, ਜ਼ਿਆਦਾ ਬਾਹਰੀ ਖਾਣਾ ਤੁਹਾਡੇ ਪੇਟ ਸੰਬੰਧੀ ਨੁਕਸਾਨ ਤੇ ਪਰੇਸ਼ਾਨੀ ਹੀ ਵਧਾਏਗਾ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਅੱਜ ਧਾਰਮਿਕ ਸੋਚ ਅੱਜ ਵੀ ਰਹਿਣ ਵਾਲੀ ਆ। ਥੋੜੀ ਮੋਟਾਪੇ ਨੂੰ ਲੈ ਕੇ, ਥੋੜੀ ਸਵੈਲਿੰਗ ਨੂੰ ਲੈ ਕੇ ਚਿੰਤਾ ਬਣੀ, ਲੱਤਾਂ 'ਚ ਪੈਰਾਂ 'ਚ ਸੋਜ ਆਈ, ਜਿਸ ਕਰਕੇ ਤੁਹਾਨੂੰ ਥੋੜੀ ਪਰੇਸ਼ਾਨੀ ਤੇ ਲੀਵਰ ਦੀ ਵੀ ਆਪਾਂ ਕਹਿ ਸਕਦੇ ਹਾਂ ਕਿ ਹਾਜ਼ਮੇ ਦੀ ਪ੍ਰੋਬਲਮ ਕਰਕੇ ਥੋੜੀ ਪਰੇਸ਼ਾਨੀ ਰਹਿ ਸਕਦੀ ਆ। ਘਾਹ ਤੇ ਥੋੜੀ ਜਿਹੀ ਜਵੈਣ ਖਿਲਾਰ ਸਕਦੇ ਹੋ ਤੇ ਜਵੈਣ ਵਾਲਾ ਪਾਣੀ ਪੀਣ ਨਾਲ ਮੰਗਲ ਸ਼ੁਭ ਫਲ ਦੇਵੇਗਾ ਤੇ ਬ੍ਰਹਿਸਪਤ ਸ਼ਾਂਤ ਰਹੇਗਾ। ਸਕੋਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਅੱਜ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ, ਦਿਨ ਵਧੀਆ ਜਾਏਗਾ, ਬਹੁਤ ਹੀ ਅੱਛਾ। ਸ਼ਾਪਿੰਗ ਲਈ ਜਾ ਸਕਦੇ ਹੋ ਤੁਸੀਂ ਵੀ, ਬਿਜ਼ੀ ਰਹੋਗੇ ਤੇ ਅੱਛੇ ਲੋਕਾਂ ਨਾਲ ਸੰਬੰਧਾਂ 'ਚ ਸੁਧਾਰ ਵੀ ਹੋਏਗਾ। ਕਿਸੇ ਨਾਲ ਕੀਤੀ ਗਈ ਮੀਟਿੰਗ ਤੁਹਾਨੂੰ ਪੋਜ਼ਿਟਿਵ ਰਿਜ਼ਲਟ ਦੇਵੇਗੀ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨ, ਬਿਜ਼ਨਸ, ਕੰਮ ਕਾਰ ਲਈ ਦਿਨ ਹੋਇਆ ਅੱਛਾ। ਚਾਂਦੀ ਦੇ ਗਲਾਸ 'ਚ ਪਾਣੀ ਪੀਣ ਤੇ ਹੋਰ ਜ਼ਿਆਦਾ ਚੰਦਰ ਦਾ ਸ਼ੁਭ ਫਲ ਮਿਲੇਗਾ। ਸ਼ਾਮ ਤੋਂ ਬਾਅਦ ਚੰਦਰ ਅੱਠਵੇਂ ਸਥਾਨ ਵਿੱਚ ਜਾਏਗਾ, ਤਾਂ ਇਸ ਕਰਕੇ ਤੁਸੀਂ ਅੱਜ ਹੀ ਆਪਣੇ ਸਾਰੇ ਕੰਮਾਂ ਨੂੰ, ਰਹਿੰਦੇ ਕੰਮਾਂ ਨੂੰ ਨਿਬੇੜ ਲਓ, ਕਿਸੇ ਵੀ ਕੰਮ ਨੂੰ ਕੱਲ੍ਹ ਤੇ ਨਾ ਟਾਲੋ। ਅਗਲੀ ਰਾਸ਼ੀ ਕੈਪਰੀਕੌਨ ਯਾਨੀ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਸਿਤਾਰਿਆਂ ਦੇ ਹਿਸਾਬ ਦੇ ਨਾਲ ਅੱਛਾ ਹੌਸਲਾ ਤੁਹਾਡਾ ਵਧਿਆ ਹੋਇਆ ਏ, ਪਰ ਥੋੜ੍ਹੀ ਜਿਹੀ ਕਲਪਾਹਟ ਜ਼ਰੂਰ ਹੈ। ਦਿਨ ਲੰਘ ਜਾਂਦਾ, ਸ਼ਾਮ ਨੂੰ ਥੋੜ੍ਹੀ ਜਿਹੀ ਟੈਨਸ਼ਨ ਪਰਿਵਾਰ ਨੂੰ ਲੈ ਕੇ, ਆਉਣ ਵਾਲੇ ਕੱਲ੍ਹ ਨੂੰ ਲੈ ਕੇ ਚਿੰਤਾ ਅਚਾਨਕ ਹੀ ਬਣ ਜਾਂਦੀ ਆ ਬ੍ਰਹਿਸਪਤ ਡਾਊਨ ਕਰਕੇ। ਪਰ ਇਸ ਤੋਂ ਬਾਅਦ ਚੰਦਰ ਹੁਣ ਨੇ ਆ ਜਾਣਾ ਦੁਪਹਿਰ ਤੋਂ ਬਾਅਦ, ਸ਼ਾਮ ਤੋਂ ਬਾਅਦ ਚੌਥੇ ਸੱਤਵੇਂ ਸਥਾਨ 'ਚ, ਤਾਂ ਕੰਮਕਾਰ ਹੋ ਜਾਣਗੇ, ਪੈਸੇ ਦਾ ਪ੍ਰਬੰਧ ਹੋ ਜਾਏਗਾ ਤੇ ਕਿਸੇ ਤਰ੍ਹਾਂ ਦਾ ਕੋਈ ਉਲਝੇਵਾਂ ਜੋ ਤੁਹਾਨੂੰ ਲੱਗ ਰਿਹਾ ਸੀ ਉਹ ਵੀ ਠੀਕ ਹੋ ਜਾਏਗਾ। ਠੀਕ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਪੁਰਾਣੇ ਰੋਗ ਚਿੰਤਾ, ਪੁਰਾਣੇ ਰੋਗ ਨੂੰ ਲੈ ਕੇ ਕੋਈ ਚਿੰਤਾ ਜਾਂ ਕਿਸੇ ਨੇ ਕੋਈ ਕਹਿ ਦਿੱਤਾ ਤੇ ਉਹੀ ਥੋੜ੍ਹਾ ਉਲਝੇਵਾਂ, ਮਾਨਸਿਕ ਪਰੇਸ਼ਾਨੀ, ਕੋਈ ਗੱਲ ਸੁਣਨ ਤੇ ਜਾਂ ਦੇਖਣ ਤੇ ਕੁਝ ਬਣੀ, ਤਾਂ ਇਹਦੇ ਤੋਂ ਨਿਕਲਣ ਦੇ ਲਈ ਰਾਹੂ ਲਗਨ ਵਿੱਚ ਹੋਣ ਕਰਕੇ ਦੁੱਧ ਮਲ ਕੇ ਨਹਾਉਣਾ ਤੁਹਾਡੇ ਲਈ ਵਧੀਆ ਰਿਜ਼ਲਟ ਦੇਵੇਗਾ। ਮਿਸ਼ਰੀ ਦਾ ਸੇਵਨ ਅੱਜ ਵੀ ਕਰਨ ਤੇ ਸ਼ੁਭ ਫਲ ਮਿਲਣਗੇ। ਸ਼ਾਮ ਨੂੰ ਚੰਦਰ ਛੇਵੇਂ ਸਥਾਨ ਵਿੱਚ ਆਏਗਾ, ਤਾਂ ਰਾਤ ਨੂੰ ਦੁੱਧ ਦਾ ਸੇਵਨ ਨਾ ਕਰਿਓ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਤੇ ਸ਼ਨੀ ਲਗਨ ਵਿੱਚ ਚੱਲਦੇ ਪਏ ਆ। ਸ਼ੁੱਕਰ ਸ਼ਨੀ ਦਾ ਲਗਨ ਵਿੱਚ ਬੈਠਣਾ ਸ਼ੁਭਤਾ ਦਿੰਦਾ ਹੈ, ਪਰਸਨੈਲਿਟੀ ਅੱਛੀ ਦਿੰਦਾ ਹੈ। ਕੰਮਕਾਰ ਵੀ ਤੁਹਾਡੇ ਤਕਰੀਬਨ ਠੀਕ ਨੇ। ਸ਼ੁਭ ਕੰਮਾਂ ਦੇ ਲਈ ਸਮਾਂ ਬਿਲਕੁਲ ਬਿਹਤਰ ਚੱਲ ਰਿਹਾ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ। ਥੋੜ੍ਹਾ ਜਿਹਾ ਮਨੋਬਲ ਡਾਵਾਂਡੋਲ ਨਕਸ਼ਤਰ ਕਰਕੇ ਉਸ ਤੋਂ ਬਾਅਦ ਹੋ ਸਕਦਾ, ਤਾਂ ਉਹਦੇ ਲਈ ਸ਼ੁਭਤਾ ਲਈ ਤੁਸੀਂ ਪੀਲਾ ਰੰਗ ਪਹਿਨੋ, ਗੁੜ ਦਾ ਸੇਵਨ ਬਿਲਕੁਲ ਨਾ ਕਰੋ ਤੇ ਜੀਵਨ ਸਾਥੀ ਨਾਲ ਸੰਬੰਧਾਂ 'ਚ ਸੁਧਾਰ ਲਈ ਇੱਕ ਦੋ ਯਤਨ ਕਰੋ। ਯਾਨੀ ਬਾਹਰ ਕਿਸੇ ਮੂਵੀ ਵਗੈਰਾ ਦੇਖਣ ਦਾ ਮਨ ਬਣ ਰਿਹਾ ਤਾਂ ਜ਼ਰੂਰ ਫੈਮਿਲੀ ਨਾਲ ਜਾਓ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਗ੍ਰਹਿਾਂ ਨੂੰ ਕਿੱਦਾਂ ਸਹੀ ਕਰ ਸਕਦੇ ਹਾਂ। ਦੇਖੋ, ਗੁਰਪੁਰਬ ਦਾ ਦਿਨ ਹੈ ਤੇ ਗੁਰਪੁਰਬ ਦੇ ਦਿਨ ਤੇ ਧਾਰਮਿਕ ਸਥਾਨ ਤੇ ਜਾਣਾ, ਮੱਥਾ ਟੇਕਣਾ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣਾ ਵਧੀਆ ਰਹਿੰਦਾ ਹੈ। ਹਮੇਸ਼ਾ ਹੀ ਅਸੀਂ ਇੱਕ ਗੱਲ ਕਹਿੰਦੇ ਹਾਂ ਕਿ ਉਹਨੂੰ ਕੀ ਦੇਣਾ ਜੋ ਦੁਨੀਆ ਨੂੰ ਦਿੰਦਾ ਏ, ਤਾਂ ਕੀ ਕਰਨਾ ਚਾਹੀਦਾ? ਕਦੇ ਹਰੀ ਸਬਜ਼ੀਆਂ, ਕਦੇ ਦਾਲਾਂ, ਜਿੱਦਾਂ ਪੀਲੀ ਦਾਲ, ਹਰੀ ਮੂੰਗੀ ਦੀ ਦਾਲ ਤੁਸੀਂ ਧਾਰਮਿਕ ਸਥਾਨ ਤੇ ਦੇ ਸਕਦੇ ਹੋ। ਜਿਨ੍ਹਾਂ ਨੂੰ ਵੀ ਜਿਸ ਤਰ੍ਹਾਂ ਦੇ ਨਾਲ ਜੋ ਚੰਗਾ ਲੱਗੇ ਉਹ ਲੰਗਰ ਵਿੱਚ ਸਮਾਨ ਦੇ ਸਕਦੇ ਆ। ਨਾਲ ਹੀ ਗ੍ਰਹਿਾਂ ਦੇ ਮੁਤਾਬਕ ਆਪਣੇ ਗ੍ਰਹਿਾਂ ਨੂੰ ਸ਼ੁਭ ਕਰਨ ਲਈ ਆਪਣੀ ਰਾਸ਼ੀ ਮੁਤਾਬਕ ਦਿੱਤੀ ਗਈ ਚੀਜ਼, ਲੰਗਰ 'ਚ ਵਰਤੀ ਗਈ ਚੀਜ਼ ਜਦੋਂ ਸਭ ਸਰਬ ਲੋਕਾਂ ਦੇ ਮੂੰਹ ਵਿੱਚ ਪੈਂਦੀ ਹੈ ਤਾਂ ਆਪਣੇ ਗ੍ਰਹਿ ਸ਼ੁਭ ਹੋ ਜਾਂਦੇ ਆ। ਤਾਂ ਜਿਨ੍ਹਾਂ ਦਾ ਵੀ ਲਗਨ ਦਾ ਮਾਲਕ ਬੁੱਧ ਹੋਵੇ ਉਹ ਹਰੀਆਂ ਸਬਜ਼ੀਆਂ ਦੇਣ, ਜਿਨ੍ਹਾਂ ਦਾ ਸਿੰਘ ਹੈ ਉਹ ਮਿੱਠਾ ਦੇ ਸਕਦੇ ਆ, ਗੁੜ ਦੇ ਸਕਦੇ ਆ, ਜਿਨ੍ਹਾਂ ਦਾ ਮੰਨ ਲਓ ਮੇਸ਼ ਹੈ ਯਾਨੀ ਮੰਗਲ ਮਾਲਕ ਹੈ ਉਹ ਮਸਰਾਂ ਦੀ ਦਾਲ ਦੇ ਸਕਦੇ ਆ, ਜਿਨ੍ਹਾਂ ਦਾ ਸ਼ੁੱਕਰ ਮਾਲਕ ਹੈ ਉਹ ਚੌਲ, ਚੀਨੀ, ਦੁੱਧ ਦੇ ਸਕਦੇ ਆ ਤੇ ਇਸੇ ਤਰ੍ਹਾਂ ਜਿਨ੍ਹਾਂ ਦਾ ਬ੍ਰਹਿਸਪਤ ਮਾਲਕ ਆ ਉਹ ਪੀਲੀ ਦਾਲ ਦੇ ਸਕਦੇ ਆ। ਇਸੇ ਤਰ੍ਹਾਂ ਨਾਲ ਆਪਾਂ ਬੁੱਧ ਦਾ ਸਾਰੇ ਗ੍ਰਹਿਾਂ ਦਾ ਤੁਹਾਨੂੰ ਦੱਸ ਦਿੱਤਾ ਤੇ ਅਗਰ ਸ਼ਨੀ ਮਾਲਕ ਹੈ ਤਾਂ ਤੁਸੀਂ ਕਾਲੀ ਦਾਲ ਲੈ ਕੇ ਵੀ ਲੰਗਰ ਵਿੱਚ ਦੇਣ ਨਾਲ ਵਧੀਆ ਸ਼ੁਭ ਫਲ ਮਿਲਦੇ ਆ। ਠੀਕ ਹੈ ਜੀ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।